ਕਹਿੰਦੇ ਆਹ ਕੀ ਪਾਤਾ, ਆਹ ਡੱਬੀ ਦੇ ਵਿੱਚ ਇਹੋ ਜਿਹਾ ਕੀ ਪਾਤਾ ਕੰਪਨੀ ਨੇ ਜਿਹਦੇ ਨਾਲ ਟਾਇਮਿੰਗ ਇੰਨੀ ਵੱਧ ਗਈ? ਇਹਦੇ ਵਿੱਚ ਵੀਰੋ ਭੰਗ ਤੇ ਫੀਮ ਦਾ ਕੰਬੀਨੇਸ਼ਨ ਪਾਤਾ ਕੰਪਨੀ ਨੇ। ਡੈਲਬੀ ਕੰਪਨੀ ਦੀ ਬਾਜ ਦੀ ਨਵਾਬੀ ਪਾਊਡਰ ਜਿਹਾ ਹੁੰਦਾ ਹੈਗਾ ਇਹ। ਇਹਦੇ ਵਿੱਚ ਇਹ ਦੋ ਚੀਜ਼ਾਂ ਦਾ ਕੰਬੀਨੇਸ਼ਨ ਬਣਾ ਕੇ ਜਿਹੜਾ ਕੰਪਨੀ ਨੇ ਪਾਤਾ, ਖਾ ਕੇ ਦੇਖੋਗੇ ਤਾਂ ਟੇਸਟ ਵੀ ਤੁਹਾਨੂੰ ਐਵੇਂ ਦਾ ਹੀ ਲੱਗੂਗਾ। ਠੀਕ ਹੈ ਜੀ। ਟਾਇਮਿੰਗ ਲਈ ਜਿਹੜੀ ਇਹ ਵਰਤੀ ਜਾਂਦੀ ਹੈ, ਠੀਕ ਹੈ, ਜਿਨ੍ਹਾਂ ਨੂੰ ਟਾਇਮਿੰਗ ਨਹੀਂ ਹੈਗੀ, ਇਹ ਅੱਧਾ ਚਮਚ ਰਾਤ ਨੂੰ ਪੈਣ ਵੇਲੇ ਲੈਣਾ ਹੁੰਦਾ ਜਾਂ ਸੰਭੋਗ ਕਰਨ ਤੋਂ 1-2 ਘੰਟੇ ਪਹਿਲਾਂ ਗਰਮ ਦੁੱਧ ਦੇ ਨਾਲ ਤੁਸੀਂ ਸੇਵਨ ਕਰ ਲਓ, ਟਾਇਮਿੰਗ ਬਹੁਤ ਵਧੀਆ ਹੋ ਜਾਂਦੀ ਹੈ। ਇਹ ਮੈਡੀਸਨ ਕਿਸੇ ਵੈਦ ਦੀ ਦੇਖ ਰੇਖ ਹੇਠ ਹੀ ਵਰਤਣ ਵਾਲੀ ਮੈਡੀਸਨ ਹੈ, ਠੀਕ ਹੈ। ਐਦਾਂ ਨਹੀਂ ਖਾਣੀ ਹੈਗੀ ਵੀ ਚੱਲੋ ਵੀ ਚੱਕੀ ਡੱਬੀ ਖਾਣ ਲੱਗ ਜਾਓ। ਸਿਰਫ ਵੈਦ ਦੀ ਦੇਖ ਰੇਖ ਹੇਠ ਹੀ ਖਾਣ ਵਾਲੀ ਮੈਡੀਸਨ ਹੈ। ਸਤਿ ਸ਼੍ਰੀ ਅਕਾਲ ਜੀ।